ਜੈ ਮਾਤਾ ਦੀ ਸਾਰਿਆਂ ਨੂੰ ਜੀ।
ਜੈ ਮਾਤਾ ਦੀ।
ਦਰਬਾਰ ਕੀ
ਜੈ।
ਸਾਲ 2025 ਦਾ ਪਹਿਲਾ ਜਗਰਾਤਾ ਜਾਗਰਣ ਕਲੱਬ ਬਾਰਸਲੋਨਾ ਵੱਲੋਂ ਕਰਵਾਇਆ ਗਿਆ ਤੇ ਇਹਨਾਂ ਦੇ ਵਿੱਚ ਜਿਹੜੇ ਕਿ ਰਾਜੂ ਜੀ ਨੇ ਤੇ ਉਹਨਾਂ ਨੇ ਮਾਤਾ ਦੀਆਂ ਭੇਟਾਂ ਗਾਈਆਂ ਤੇ ਬਹੁਤ ਸਾਰੀ ਸੰਗਤ ਆਈ ਤੇ ਉਹਨਾਂ ਨੇ ਮਾਤਾ ਦੇ ਭੇਟਾਂ ਸੁਣੀਆਂ। ਤੇ ਦੋ ਬੋਲ ਰਾਜੂ ਜੀ ਉਹਨਾਂ ਵੱਲੋਂ ਜੀ।
ਸਭ ਤੋਂ ਪਹਿਲਾਂ ਤਾਂ ਜਾਗਰਨ ਕਲੱਬ ਬਾਰਸਲੋਨਾ ਔਰ ਸਾਰੀ ਸੰਗਤ, ਖਾਸ ਕਰਕੇ ਮੇਰੀਆਂ ਭੈਣਾਂ ਜਿਨ੍ਹਾਂ ਨੇ TikTok ਤੇ ਵੀਡੀਓਜ਼ ਬਣਾਈਆਂ, YouTube ਤੇ ਪਾਈਆਂ ਔਰ ਜਿਨ੍ਹਾਂ ਦੀ ਵੀਡੀਓ ਨੂੰ ਦੇਖ ਕੇ ਮਹਾਮਾਈ ਦਾ ਗੁਣਗਾਨ ਸੁਣਨ ਦੇ ਲਈ, ਕਰਨ ਦੇ ਲਈ ਸਾਰੀਆਂ ਸੰਗਤਾਂ ਅੱਜ ਇਸ ਧਰਤੀ ਤੇ ਪਹੁੰਚੀਆਂ। ਕਿਉਂਕਿ ਕਹਿੰਦੇ ਨੇ ਜੰਗਲਾਂ ਵਿੱਚ ਮੰਗਲ ਕਰ ਦਿੰਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ, ਚਾਅ ਪੂਰੀ ਹੋ ਜਾਏ ਹਰ ਦਿਲ ਦੀ ਹੋਵੇ ਧਰਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਏ ਕੀਤਾ ਅਰਦਾਸਾ ਸੰਤਾਂ ਦਾ। ਕਹਿੰਦੇ ਪੁੱਟ ਦਿੰਦੇ ਜੜ੍ਹਾਂ ਇਹ ਵੰਸ਼ ਦੀਆਂ ਜਿਹੜਾ ਕਰੇ ਤਮਾਸ਼ਾ ਸੰਤਾਂ ਦਾ। ਸੋ ਅੱਜ ਜੰਗਲਾਂ ਦੇ ਵਿੱਚ ਮੰਗਲ ਲੱਗੇ ਨੇ, ਸੰਗਤਾਂ ਨੇ ਮਹਾਮਾਈ ਦੇ ਦਰਬਾਰ ਤੇ ਲੰਗਰ ਪ੍ਰਸ਼ਾਦ ਛਕਿਆ। ਬਹੁਤ ਹੀ ਅਟੁੱਟ ਲੰਗਰ ਆ ਜਿਹੜੇ ਅੱਜ ਵਰਤਾਏ ਗਏ ਨੇ। ਔਰ ਮੈਂ ਤੁਹਾਡਾ ਵੀਰ ਰਾਜੂ ਚਮਕੌਰ ਸਾਹਿਬ ਵਾਲਾ, ਜੋ ਕਿ ਇਟਲੀ ਦੀ ਧਰਤੀ ਤੋਂ ਦੂਸਰੀ ਵਾਰ ਅੱਜ ਇਸ ਧਰਤੀ ਤੇ, ਬਾਰਸਲੋਨਾ ਦੀ ਧਰਤੀ ਤੇ, ਬਾਰਸਲੋਨਾ ਜਾਗਰਨ ਕਲੱਬ ਦੇ ਦਿੱਤੇ ਹੋਏ ਸੱਦੇ ਤੇ ਅੱਜ ਇੱਥੇ ਮਹਾਮਾਈ ਦਾ ਗੁਣਗਾਨ ਕਰਨ ਦੇ ਲਈ ਪਹੁੰਚਿਆ। ਸੋ ਹਾਜ਼ਰੀ ਲਗਾਈ ਹੈ, ਸੰਗਤਾਂ ਨੇ ਬੜਾ ਪਿਆਰ ਦਿੱਤਾ, ਬੜਾ ਆਸ਼ੀਰਵਾਦ ਦਿੱਤਾ। ਮੈਂ ਇੱਕ ਵਾਰ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਸਾਰੇ ਜਾਗਰਨ ਕਮੇਟੀ ਦਾ, ਜਾਗਰਨ ਕਲੱਬ ਦਾ, ਜਿਨ੍ਹਾਂ ਨੇ ਐਡਾ ਵੱਡਾ ਉਦਮ ਪਿਛਲੀ ਵਾਰ ਨਾਲੋਂ ਬਿਲਕੁਲ ਚੈਂਟਰੋ ਦੇ ਵਿੱਚ, ਸੈਂਟਰ ਦੇ ਵਿੱਚ, ਜੋ ਕਿ ਐਡਾ ਵੱਡਾ ਹਾਲ ਲੈ ਕੇ ਸਾਰੀਆਂ ਸੰਗਤਾਂ ਨੂੰ ਇਕੱਠਾ ਕੀਤਾ ਔਰ ਇੰਨੀਆਂ ਸੰਗਤਾਂ ਦਾ ਆਰਗੇਨਾਈਜ਼ ਕਰਕੇ ਸਾਰਿਆਂ ਦੇ ਲੰਗਰ ਭੰਡਾਰੇ ਜਿਹੜੇ ਵਰਤਾਏ ਗਏ ਨੇ। ਬੜੀ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ, ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਖਾਸ ਕਰਕੇ ਸਾਡੇ ਸਾਹਿਲ ਜੀ, ਜਿਨ੍ਹਾਂ ਦਾ ਕਿ YouTube channel ਹੈ, ਤੁਸੀਂ ਵੇਖ ਰਹੇ ਹੋ ਉਹਨਾਂ ਦੇ ਥਰੂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਾਂਗਾ, ਕਿਉਂਕਿ ਝਲਕ ਤੇਰੀ ਸਹਿਣ ਜੋਗਾ ਹੋ ਗਿਆ, ਮੈਂ ਗੂੰਗਾ ਸੀ ਕੁਝ ਕਹਿਣ ਜੋਗਾ ਹੋ ਗਿਆ, ਤੇਰੀ ਰਹਿਮਤ ਦੇ ਸਦਕਾ ਐ ਮੇਰੀ ਦਾਤੀ, ਮੈਂ ਵੀ ਤੇਰੇ ਇਹਨਾਂ ਭਗਤਾਂ ਦੇ ਵਿੱਚ ਬਹਿਣ ਜੋਗਾ ਹੋ ਗਿਆ। ਕਿਉਂਕਿ ਜਿਨ੍ਹਾਂ ਤੇ ਮਹਾਮਾਈ ਦੀ ਕਿਰਪਾ ਹੁੰਦੀ ਹੈ, ਉਹੀ ਮਾਂ ਦੇ ਚਰਨਾਂ ਦੇ ਵਿੱਚ ਆ ਕੇ ਬੈਠਦੇ ਨੇ। ਸੋ ਇੱਕ ਵਾਰ ਫੇਰ ਸਾਰੀ ਸੰਗਤ ਵੱਲੋਂ ਮਹਾਰਾਣੀ ਦੇ ਦਰਬਾਰ ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਵੇਖ ਰਹੇ ਹੋ ਤੁਹਾਡੀ ਵੀ ਹਾਜ਼ਰੀ ਇੱਥੇ ਲੱਗ ਰਹੀ ਹੈ। ਕੋਸ਼ਿਸ਼ ਕਰਾਂਗੇ ਅਗਲੇ ਸਾਲ ਇਸ ਤੋਂ ਵੀ ਹੋਰ ਵੀ ਵਧੀਆ ਹਾਜ਼ਰੀਆਂ ਲਗਾਈਏ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ ਜੀ। ਸਾਰੀ ਸੰਗਤ ਨੂੰ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਤੇ ਅਸੀਂ ਜਾਗਰਣ ਕਲੱਬ ਦੇ ਆਪਣੇ ਸੁਰਿੰਦਰ ਭਾਜੀ ਤੇ ਪਿੰਦਰ ਭਾਜੀ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ। ਆਪਣੇ ਇਲਾਇਚੀ ਰੈਸਟੋਰੈਂਟ ਤੋਂ ਪ੍ਰਿਆ ਭੈਣ ਜੀ ਤੇ ਵਰਿੰਦਰ ਭਾਜੀ ਹੋਣੀ, ਜਿਨ੍ਹਾਂ ਨੇ ਇੱਥੇ ਲੰਗਰ ਦੀ ਸੇਵਾ ਨਿਭਾਈ, ਤੇ ਸਾਡੇ ਪੂਜਾ ਭੈਣ ਜੀ ਤੇ ਸਾਡੇ ਲਾਲਾ ਮਤਾਰੋ ਜੀ, ਇਹਨਾਂ ਨੇ ਪਾਣੀ ਦੀ ਤੇ ਜੂਸ ਜਿਹੜੀ ਆ ਸੇਵਾ ਨਿਭਾਈ ਹੈ, ਤੇ ਇਹਨਾਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਜਸਵਾਲ ਭਾਈ ਤੇ ਜਿਹੜੇ ਕਿ ਸੋਸ਼ਲ ਮੀਡੀਆ ਤੇ ਕਾਫੀ ਆਪਣੀ ਸੇਵਾਵਾਂ ਨਿਭਾਉਂਦੇ ਨੇ, ਤੇ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਰਾਜਵੰਤ ਖਹਿਰਾ ਤੇ ਸਿਮਰਤ ਸੰਗੜਾ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਕੀ ਜਿੰਨੀ ਸੰਗਤ ਖੜੀ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਆਸ਼ਾ ਕਰਦੇ ਹਾਂ ਕਿ ਅਗਲੀ ਵਾਰ ਜਿਹੜਾ ਜਗਰਾਤਾ ਹੋਵੇਗਾ, ਇਹ ਤੋਂ ਵੱਡਾ ਹੋਵੇਗਾ ਤੇ ਬਹੁਤ ਸਾਰੀ ਸੰਗਤ ਆਵੇਗੀ ਤੇ ਜੋ ਕਿ ਮਾਤਾ ਦਾ ਆਸ਼ੀਰਵਾਦ ਲਵੇਗੀ। ਜੈ ਮਾਤਾ ਦੀ ਸਾਰਿਆਂ ਨੂੰ।